ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਆਪਾਂ ਨਾ ਬਾਈ ਜੀ ਮਲੋਟ ਆਏ ਹੋਏ ਸੀ ਟਰੈਕਟਰ ਮੰਡੀ ਦੇ ਵਿੱਚ ਤੇ ਉੱਥੇ ਆਪਾਂ ਨੂੰ ਇੱਕ ਯੂਨੀਕ ਟਰੈਕਟਰ ਮਿਲਿਆ John Deere ਪੰਜਾਹ ਪਝੱਤਰ E, ਤੇ ਕਾਰ ਵਰਗਾ ਟਰੈਕਟਰ ਆ ਤੇ ਇਹਦੇ ਫੀਚਰ ਵੀ ਬਹੁਤ ਘੈਂਟ ਆ।
ਇੰਟਰ
ਤੇ ਬਾਈ ਜਿਹੜੇ ਇਹਦੇ ਇਹਨਾਂ ਦੇ ਨਾਲ ਆਏ ਹੋਏ ਸੀ, ਉਹਨਾਂ ਨਾਲ ਆਪਾਂ ਕਰਦੇ ਆ ਗੱਲਬਾਤ ਤੇ ਟਰੈਕਟਰਾਂ ਦੇ ਫੀਚਰ ਬਾਰੇ ਆਪਾਂ ਜਾਣਦੇ ਆ। ਬਾਈ ਜੀ, ਆ ਬਾਈ ਜੀ, ਆਪਾਂ ਨੂੰ ਮਾੜਾ ਜਿਹਾ ਟਰੈਕਟਰ ਦੇ ਫੀਚਰਾਂ ਬਾਰੇ ਥੋੜਾ ਚਾਨਣਾ ਪਾਓ ਵੀ ਕੀ ਮਾਡਲ ਆ ਤੇ ਕੀ ਇਹਦੇ ਫੀਚਰ ਆ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ। ਇਹ ਵੀਰੇ ਆਪਣਾ John Deere ਦਾ ਪੰਜਾਹ ਪਝੱਤਰ E model ਹੈ, AC cab ਦੇ ਵਿੱਚ ਹੈ, ਪੀ ਆਰ ਹੈ, ਮਤਲਬ ਕਿ ਤੇਲ ਚ ਕਲੱਚ ਹੈ, ਚੇਂਜਰ ਵਾਲਾ ਹੈ ਟਰੈਕਟਰ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਇਹ AC cab company ਵੱਲੋਂ ਲੱਗਿਆ ਹੋਇਆ।
ਅੱਛਾ ਜੀ,
ਵੈਸੇ ਤਾਂ AC cab ਹਰ ਕੰਪਨੀ ਦਾ ਆਉਂਦਾ ਯਾਰ, ਪਰ ਆਪਣਾ ਥੋੜਾ ਜਿਹਾ AC cab ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਹੈ, ਕਿਉਂਕਿ ਇੰਪੋਰਟਡ ਹੈ ਸਾਰਾ।
ਅੱਛਾ ਜੀ,
ਮੇਡ ਇਨ ਜਰਮਨੀ ਦੇ ਵਿੱਚ ਇਹਦੇ ਪਾਰਟਸ ਯੂਜ਼ ਹੋਏ ਹੋਏ ਆ, ਕੁਝ ਮੇਡ ਇਨ ਯੂ ਐਸ ਏ ਆ, ਮਤਲਬ ਇੱਕ ਸਾਰਾ ਕੈਬਿਨ ਯੂ ਐਸ ਏ made ਹੈ ਇਹ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ, ਅੱਛਾ,
ਬਾਕੀ ਹੋਰ ਵੀ ਇਹਦੇ 'ਚ ਫੀਚਰ ਹੈ, ਜਿਵੇਂ ਮੰਨ ਕੇ ਚੱਲੋ ਜਿਹੜਾ ਲੀਵਰ ਲੂਵਰ ਹੈਗੇ ਇਹਦੇ, ਆਮ ਟਰੈਕਟਰਾਂ ਵਾਂਗੂ ਨਹੀਂ ਇਹ ਹੈਗੇ, ਸੌਰੀ।
ਅੱਛਾ ਜੀ, ਅੱਛਾ ਜੀ,
ਜਿਵੇਂ ਜੇ ਤੁਸੀਂ ਦੇਖੋ ਵੀ ਜਿਹੜਾ ਆ ਲਿਫਟ ਵਾਲੇ ਆ, ਲਿਫਟ ਦਾ ਕੰਟਰੋਲ ਇੱਥੇ ਦਿੱਤਾ ਹੋਇਆ, ਠੀਕ ਹੈ, ਡਿਸਟ੍ਰੀਬਿਊਟਰ ਦਾ ਕੰਟਰੋਲ ਹੈ।
ਅੱਛਾ ਜੀ,
ਰੇ ਰੇਸ ਵੀ ਹੈ ਜਿਹੜੀ, ਉਹ ਇਹਦੀ ਸੈਂਸਿੰਗ ਵਾਲੀ ਰੇਸ ਹੈ, ਮਤਲਬ ਕਿ ਤਾਰ ਤੂਰ ਵਗੈਰਾ ਕੁਛ ਨਹੀਂ ਹੁੰਦੀ।
ਅੱਛਾ ਜੀ,
ਪੈਰ ਵਾਲੀ ਰੇਸ ਵੀ ਇਹਦੀ ਸੈਂਸਿੰਗ 'ਚ ਹੀ ਹੁੰਦੀ ਹੈ, ਆਹ ਰੇਸ ਵੀ ਇਹਦੀ ਸੈਂਸਿੰਗ ਵਾਲੀ ਹੈ, ਠੀਕ ਹੈ ਜੀ।
ਅੱਛਾ ਜੀ, ਅੱਛਾ ਜੀ,
ਬਾਕੀ ਸਾਰੇ ਲੀਵਰ ਹੈ ਜਿਹੜੇ ਗੇਅਰ ਗੂਰ ਇਹਦਾ ਆ, ਮਤਲਬ ਸਪੀਡਾਂ ਵਾਲਾ ਆ ਗਿਆ ਕੰਟਰੋਲ ਹਨਾ, ਆਹ ਗੇਅਰ ਪਹਿਲਾ ਦੂਜਾ, ਸਾਰੇ ਲੀਵਰ ਇੱਕ ਸਾਈਡ ਤੇ ਹੁੰਦੇ ਹਨਾ।
ਅੱਛਾ ਜੀ,
ਜਿਹੜਾ ਇਹਦਾ ਬਾਕੀ ਕੈਬਨ ਹੁੰਦਾ ਵੀਰੇ, ਉਹ ਸਾਰਾ ਵਾਟਰ ਰੈਜ਼ਿਸਟੈਂਟ ਆ, ਮਤਲਬ ਵਾਟਰ, ਏਅਰ, ਮਿੱਟੀ, ਡਸਟ ਡਸਟ ਪ੍ਰੂਫ ਹੈ।
ਹਾਂਜੀ, ਮਤਲਬ ਮੈਂ ਮੀਂਹ ਮੂੰਹ ਵਗੈਰਾ, ਹਨੇਰੇ ਨੂਰੀ ਵਗੈਰਾ ਨਾਲ ਕੋਈ ਦਿੱਕਤ?
ਹਾਂ, ਨਾ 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 ਵੀਰੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਮੀਂਹ, ਹਨੇਰੀ, ਹਵਾ, ਮਿੱਟੀ ਕੁਛ ਵੀ ਅੰਦਰ ਨਹੀਂ ਆਊਗਾ, ਠੀਕ ਹੈ।
ਅੱਛਾ ਜੀ,
ਮਤਲਬ ਕਿ ਹੀਟਰ ਵੀ ਇਹਦੇ ਵਿੱਚ ਹੁੰਦਾ, ਠੀਕ ਹੈ, ਤੇ ਏਸੀ ਵੀ ਹੁੰਦਾ, ਠੀਕ ਹੈ।
ਅੱਛਾ ਜੀ, ਅੱਛਾ ਜੀ,
ਬਾਕੀ ਹੋਰ ਕੁਝ ਯਾਰ ਇਹਦੇ 'ਚ ਯੂਨੀਕ ਚੀਜ਼ਾਂ ਕਾਫੀ ਹੈਗੀਆਂ ਜਿਹੜੀਆਂ ਦੂਜੀਆਂ ਕੰਪਨੀਆਂ 'ਚ ਨਹੀਂ ਆਉਂਦੀਆਂ ਹੈਗੀਆਂ।
ਅੱਛਾ ਜੀ,
ਜਿਵੇਂ ਸਭ ਤੋਂ ਵੱਡੀ ਗੱਲ ਹੈ, ਜਿਵੇਂ ਆਹ ਸਾਡੀ ਕੰਪਨੀ ਨੇ ਹੁਣ ਲਾਇਆ, ਮੰਨ ਲਓ ਸਲੈਂਸਰ ਹੀ ਲਾ ਲਓ ਤੁਸੀਂ, ਚੈੱਕ ਕਰੋ, ਬਾਈ ਜੀ ਨੂੰ ਕਹੂੰਗਾ ਵਿਖਾਓ ਸਲੈਂਸਰ ਇਹਦਾ, ਦੇਖੋ ਕਿੱਡਾ ਹੈਵੀ, ਐਡੀ ਮੋਟੀ ਭੱਠੀ ਕਿਸੇ ਕੰਪਨੀ ਦੇ ਮਤਲਬ ਕਿ ਵਿੱਚ ਐਡਾ ਭਾਰਾ ਸਲੈਂਸਰ ਨਹੀਂ ਆਉਂਦੀ।
ਅੱਛਾ, ਟਰੈਕਟਰਾਂ ਦੇ ਵਿੱਚ ਨਹੀਂ ਆਉਂਦੀ, ਆਮ ਨਾਰਮਲ ਨਹੀਂ ਆਉਂਦੀ।
ਤੇ ਸਲੈਂਸਰ ਵੀ ਇਹਦਾ ਕੰਪਨੀ ਨੇ ਪਹਿਲਾਂ ਇੱਧਰ ਹੀ ਆਉਂਦਾ ਸੀ ਨਾਰਮਲ ਆਮ ਵਾਂਗੂ, ਹੁਣ ਕੰਪਨੀ ਨੇ ਮਤਲਬ ਕਿ ਫੀਡਬੈਕ ਦੇ ਹਿਸਾਬ ਨਾਲ ਸਾਈਡ ਤੇ ਲਾਇਆ।
ਅੱਛਾ ਜੀ, ਅੱਛਾ ਜੀ,
ਜਦੋਂ ਤੁਸੀਂ ਵਿੱਚ ਬੈਠੇ ਹੋਵੋਗੇ ਤੁਹਾਨੂੰ ਟਰੈਕਟਰ ਮਤਲਬ ਕਿ ਸਲੈਂਸਰ ਨਹੀਂ ਦਿਖਦਾ ਵਿੱਚ, ਠੀਕ ਹੈ ਜੀ।
ਅੱਛਾ, ਹਾਂਜੀ,
ਇਹ ਲਾਈਟਾਂ ਇਹਦੀਆਂ ਐਲ ਈ ਡੀ ਹੈ, ਤਾਂ ਚਲੋ ਆਮ ਮਿਲ ਹੀ ਜਾਂਦੀਆਂ ਹਨਾ। ਹੋਰ ਬਾਕੀ ਵੀਰੇ C R D I engine ਹੈ, ਠੀਕ ਹੈ ਜੀ।
ਅੱਛਾ ਜੀ,
ਇਹਦੇ ਚ ਡੀਜ਼ਲ ਵੀ ਦੇਖੋ ਠੰਡਾ ਹੋ ਕੇ ਮਿਲਦਾ। ਜਿਹੜੀ ਇਹਦੀ ਭੱਠੀ ਹੁੰਦੀ ਹੈ ਸਲੈਂਸਰ ਵਾਲੀ, ਉਹ ਆਮ ਭੱਠੀ ਨਹੀਂ ਹੁੰਦੀ, ਇਹਦੇ ਚ ਡੀ ਟੂ ਹੁੰਦਾ, ਮਤਲਬ ਕਿ ਜਿਹੜਾ ਡੀਜ਼ਲ ਬਚ ਜਾਂਦਾ, ਕੁਛ ਇੰਜਨ 'ਚ ਨਹੀਂ ਮੱਚਦਾ, ਉਹ ਵੀ ਉਹਨੇ ਰੀਯੂਜ਼ ਕਰਕੇ ਇੰਜਨ ਨੂੰ ਦੇਣਾ, ਤਾਂ ਕਿ ਜਿਹੜਾ ਮਤਲਬ ਕਿ ਤੇਲ ਖਰਚਾ ਉਹ ਘਟੇ, ਸਾਰਾ ਇੰਜਨ ਦਾ ਜਿਹੜਾ ਮੇਰਾ ਫਿਊਲ ਆ ਉਹ ਸਾਰਾ ਯੂਜ਼ ਹੋ ਜਾਏ, ਵੀ ਕੋਈ ਕੱਚਾ ਫਿਊਲ ਬਾਹਰ ਨਾ ਨਿਕਲੇ।
ਹਾਂਜੀ ਹਾਂਜੀ, ਅੱਛਾ, ਅੱਛਾ, ਅੱਛਾ ਜੀ,
ਡੀਜ਼ਲ ਵੀ ਆ ਵਾਪਸੀ ਵਾਲਾ ਡੀਜ਼ਲ ਠੰਡਾ ਹੋ ਕੇ ਟੈਂਕੀ 'ਚ ਪੈਣ ਦਾ ਇਹੀ ਮਤਲਬ ਹੈ, ਤਾਂ ਕਿ ਜੋ ਮਤਲਬ ਕਿ ਜਿਹੜਾ ਗਰਮ ਡੀਜ਼ਲ ਜਦੋਂ ਪਈ ਜਾਊਗਾ, ਡੀਜ਼ਲ ਗਰਮ ਹੋ ਜਾਊਗਾ ਸਾਰਾ ਹੀ, ਤੇ ਉਹ ਮੁੜ ਕੇ ਡੀਜ਼ਲ ਜ਼ਿਆਦਾ ਖਾਊਗਾ, ਹਨਾ ਜੀ।
ਅੱਛਾ ਜੀ,
ਬਾਕੀ ਉਹ ਇਹਦਾ ਇੰਜਨ ਵੀ ਬਹੁਤ ਕੰਪੈਕਟ ਹੈ, ਤਿੰਨ ਸਿਲੰਡਰ ਦੇ ਵਿੱਚ ਹੀ ਹੈ ਟਰੈਕਟਰ ਆਪਣਾ।
ਅੱਛਾ ਜੀ।
ਆਪਣੇ ਸਾਰੇ ਟਰੈਕਟਰ John Deere ਦੇ ਪਚੱਤਰ ਹਾਰਸ ਪਾਵਰ ਤੱਕ ਤਿੰਨ ਸਿਲੰਡਰ ਦੇ ਵਿੱਚ ਹੀ ਆਉਂਦੇ ਆ।
ਅੱਛਾ।
ਜਿਹੜਾ ਪੰਪ ਹੈ ਇਹਦਾ, ਡੈਂਸੋ ਦਾ ਪੰਪ ਹੈ ਇਹਦੇ ਵਿੱਚ, ਸਭ ਤੋਂ ਵੱਡੀ ਗੱਲ ਜਿਹੜਾ ਅੱਜ ਦੇ ਟਾਈਮ 'ਚ ਕੰਪੀਟੀਸ਼ਨ ਦੇ ਵਿੱਚ ਹੋਰ ਕੋਈ ਵੀ ਕੰਪਨੀ ਨਹੀਂ ਦੇਗੀ। ਡੈਂਸੋ ਦਾ ਪੰਪ B M W, Audi, Toyota ਵੱਡੀਆਂ ਗੱਡੀਆਂ 'ਚ ਹੀ ਆਉਂਦਾ, ਛੋਟੀ ਕਿਸੇ ਗੱਡੀ 'ਚ ਡੈਂਸੋ ਮੇਡ ਇਨ ਯੂਰਪ the pump ਹੈ। ਬਾਕੀ ਤਾਂ ਯਾਰ ਮਤਲਬ ਕਿ ਇਹਦੇ ਕੁਆਲਿਟੀਆਂ ਇੰਨੀਆਂ ਕੁ ਜ਼ਿਆਦੀਆਂ ਯਾਰ, ਆਪਾਂ ਦੱਸਦੇ ਥੱਕ ਜਾਂਗੇ ਯਾਰ, ਠੀਕ ਹੈ ਨਾ।
ਅੱਛਾ।
ਇਹ ਚੇਂਜਰ ਵੀ ਇਹਦਾ ਇਲੈਕਟ੍ਰੋਨਿਕ ਹੁੰਦਾ, ਤੇਲ 'ਚ ਕਲੱਚ ਹੁੰਦਾ, ਪੰਜ ਸਾਲ ਦੀ ਕਲੱਚ ਦੀ ਵਾਰੰਟੀ ਹੈ ਇਹਦੀ।
ਅੱਛਾ। ਅੱਛਾ।
ਡਿਸਟ੍ਰੀਬਿਊਟਰ ਚਾਰ ਲੱਗੇ ਹੁੰਦੇ ਇਹਦੇ, ਸ਼ੀਸ਼ੇ ਇਹਦੇ ਪਿੱਛੋਂ ਵੀ ਖੋਲਦੇ ਆ, ਸਾਈਡਾਂ ਵੀ ਖੋਲਦੀਆਂ ਜੇ ਆਪਾਂ ਖੋਲਣਾ ਮਤਲਬ ਕਿ।
ਅੱਛਾ ਜੀ। ਅੱਛਾ। ਖੋਲਣਾ ਨਾ ਪਿੱਛੋਂ ਖੋਲੇ ਜਾਂਦੇ, ਠੀਕ ਹੈ ਜੀ।
ਹਾਂਜੀ ਬਾਕੀ ਇਹ ਟਰੈਕਟਰ ਆਪਣਾ ਇਸ ਸਾਲ ਸੀਜ਼ਨ ਦਾ ਅੱਠਵਾਂ ਨੌਵਾਂ ਟਰੈਕਟਰ, ਆਪਾਂ ਦਸ ਟਰੈਕਟਰ ਇਸ ਟਾਈਮ ਡਿਲੀਵਰ ਕਰ ਚੁੱਕੇ ਆ ਪਹਿਲਾਂ AC ਕੈਬ ਵਾਲੇ।
ਅੱਛਾ, ਮਤਲਬ ਅੱਛਾ, ਦਸ ਟਰੈਕਟਰ ਸੇਲ ਹੋ ਚੁੱਕੇ ਆ।
ਹਾਂ, AC ਕੈਬ ਪੰਜਾਹ ਪਚੱਤਰ ਆਪਾਂ ਦਸ, ਇਹ ਆਪਣਾ ਦਸਵਾਂ ਟਰੈਕਟਰ ਹੈ।
ਨਹੀਂ, ਆਪਣੇ ਇੱਧਰ ਏਰੀਏ ਏਰੀਏ 'ਚ ਹੋਇਆ ਕਿ ਬਾਹਰ ਮਤਲਬ?
ਨਹੀਂ, ਆਪਣੇ ਏਰੀਏ 'ਚ, ਲੋਕਲ ਏਰੀਏ ਦੇ ਵਿੱਚ, ਮਤਲਬ ਕਿ ਆਪਣੇ ਕੋਲੇ ਬ੍ਰਦਰ ਟਰੈਕਟਰ ਏਜੰਸੀ ਹੈ ਮਲੋਟ ਤੇ ਅਬੋਹਰ ਦੇ ਵਿੱਚ ਆਪਣੀ ਡੀਲਰਸ਼ਿਪ ਹੈ।
ਅੱਛਾ।
ਤੇ ਮੋਸਟਲੀ ਜ਼ਿਆਦਾ ਟਰੈਕਟਰ ਮਤਲਬ ਕਿ ਪੰਜ ਤੋਂ ਛੇ ਟਰੈਕਟਰ ਜਿਹੜੇ ਆਪਣੇ ਉਹ ਆਪਾਂ ਮਲੋਟ 'ਚ ਹੀ ਦਿੱਤੇ ਆ, ਤਿੰਨ ਟਰੈਕਟਰ ਆਪਾਂ ਅਬੋਹਰ ਦਿੱਤੇ ਆ।
ਅੱਛਾ।
ਇਹ ਵੀ ਟਰੈਕਟਰ ਆਪਾਂ ਮਲੋਟ ਹੀ ਦੇਣਾ। ਦੋ ਟਰੈਕਟਰ ਹਜੇ ਆਪਣੇ ਹੋਰ ਬੁੱਕ ਹੈ, ਉਹ ਪੰਦਰਾਂ ਦਿਨਾਂ ਤੱਕ ਆ ਜਾਣਗੇ।
ਅੱਛਾ। ਤੇ ਇਹਦੀ ਜੇ ਮੰਨ ਕੇ ਚਲੋ ਕੀਮਤ ਕੋਈ ਜਾਣਨਾ ਚਾਹੁੰਦਾ ਹੋਵੇ ਤਾਂ ਕੀ ਕੀਮਤ ਹੈ ਜੀ ਇਹਦੀ?
ਕੀਮਤ ਜਿਹੜਾ ਇਹ ਹੈਗਾ ਪੰਜਾਹ ਪਚੱਤਰ ਇਹ ਵੇਰੀਐਂਟ।
ਅੱਛਾ ਜੀ।
ਜਿਹੜਾ ਇਹ ਵਾਲਾ, ਇਹ ਪੀ ਆਰ ਵਾਲਾ, ਮਤਲਬ ਕਿ ਚੇਂਜਰ ਵਾਲਾ, ਠੀਕ ਹੈ, ਤੇਲ ਚ ਕਲੱਚ ਹੈ, ਇਹ ਥੋੜਾ ਮਹਿੰਗਾ ਹੁੰਦਾ।
ਅੱਛਾ। ਹਾਂਜੀ ਹਾਂਜੀ।
ਆਮ ਜਿਹੜਾ ਟਰੈਕਟਰ ਮਤਲਬ ਪੱਚੀ ਲੱਖ ਅੱਸੀ ਹਜ਼ਾਰ ਰੁਪਿਆ ਤੋਂ ਸਾਢੇ ਪੱਚੀ ਲੱਖ ਦੇ ਵਿੱਚ, ਉਹ ਡਿਪੈਂਡ ਕਰਦਾ ਵੀ ਕੀ ਮਾਡਲ ਦੇ ਹਿਸਾਬ ਨਾਲ, ਛੋਟੀਆਂ ਛੋਟੀਆਂ ਚੀਜ਼ਾਂ ਇਹਦੇ ਚ ਚੇਂਜ।
ਅੱਛਾ, ਮਤਲਬ ਪੱਚੀ ਲੱਖ ਤੋਂ ਸਟਾਰਟ ਹੋ ਜਾਂਦਾ, ਲੱਖ ਤੋਂ ਕਹਿ ਸਕਦੇ ਆਪਾਂ।
ਹਾਂ ਹਾਂ, ਪੱਚੀ ਲੱਖ ਤੋਂ ਲਾ ਲਓ ਤੁਸੀਂ, ਹਾਂਜੀ, ਪੱਚੀ ਤੋਂ ਉੱਪਰ ਹੀ ਆ ਮਤਲਬ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਾਕੀ ਉਹ ਫਿਰ ਹਿਸਾਬ ਨਾਲ ਹੁੰਦਾ ਹੀ ਕੀ ਆ, ਕਦੋਂ ਆ, ਹਾਂ ਹਾਂ, ਵਿੱਚ ਲੈਣਾ ਨਹੀਂ ਲੈਣਾ।
ਵੀ ਅਗਲੇ ਨੇ ਕੀ ਵਿੱਚ ਫੀਚਰ ਲੈਣੇ ਆ। ਹਾਂ, ਵਿੱਚ ਫੀਚਰ, ਠੀਕ।
ਹਾਂਜੀ, ਹੁਣ ਬਾਕੀ ਇਹ ਸ਼ੀਸ਼ੇ ਸ਼ੂਸ਼ੇ ਇਹਦੇ ਚ ਨਵੇਂ ਆ ਗਏ ਆ। ਆ ਪਹਿਲਾਂ ਸ਼ੀਸ਼ੇ ਏਦਾਂ ਨਾਲ ਨਹੀਂ ਆਉਂਦੇ ਸੀਗੇ, ਹੁਣ ਕੰਪਨੀ ਨੇ ਇਹ ਵੀ ਸ਼ੀਸ਼ੇ ਨਾਲ ਐਸੇ ਟਰੈਕਟਰ ਦੇ ਆਏ ਆ ਆਪਣੇ ਕੋਲ ਪਹਿਲੇ, ਇਸ ਤੋਂ ਪਹਿਲਾਂ ਵਾਲੇ ਟਰੈਕਟਰਾਂ ਦੇ ਨਹੀਂ ਆਏ ਹਨਾ।
ਅੱਛਾ ਜੀ। ਅੱਛਾ, ਪਹਿਲੇ
ਉਹ ਫਿਰ ਉਹੀ ਆਣਾ ਹੀ ਚੇਂਜ ਜਿਵੇਂ ਜਿਵੇਂ ਕੰਪਨੀ ਕਰੀ ਜਾਂਦੀ, ਉਸ ਹਿਸਾਬ ਨਾਲ ਰੇਟ ਵੀ ਫਿਰ ਚੇਂਜ ਹੋਣਾ ਤਾਂ ਹੈ ਹੀ।
ਤੇ ਇੱਕ ਥੋੜਾ ਜਿਹਾ ਉਹਦਾ ਮਤਲਬ ਜਿਹੜਾ ਤੁਹਾਡੇ ਇੱਥੇ ਬਣਿਆ ਹੋਇਆ ਉਹਦਾ ਥੋੜਾ ਐਡਰੈਸ ਦੱਸ ਦਿਓ।
ਉਹ ਐਡਰੈਸ ਵੀਰੇ brother tractor Malout, Bathinda road, sky mall ਦੇ ਨੇੜੇ ਆਪਣੀ ਏਜੰਸੀ ਹੈ।
ਅੱਛਾ ਜੀ। ਅੱਛਾ ਜੀ।
ਹਾਂਜੀ, ਚੜ੍ਹ ਸਿੰਘ ਬਰਾੜ ਓਨਰ ਆ ਉਹਨਾਂ ਦੇ, ਪਿੰਡ ਦੋਦਾ ਉਹਨਾਂ ਦਾ ਮੁਕਤਸਰ ਕੋਲੇ ਹੈ।
ਤੇ ਅੱਛਾ ਜੀ, ਤੇ ਇੱਕ
ਅਬੋਹਰ ਵੀ ਆਪਣੇ ਕੋਲ ਡੀਲਰਸ਼ਿਪ ਹੈ, ਸੀਤੋ ਰੋਡ ਦੇ ਉੱਤੇ ਆ, ਉਹ ਮਤਲਬ ਸੀਤੋ ਰੋਡ ਜਿਹੜਾ ਬਾਈਪਾਸ ਹੈ ਨਾ ਅਬੋਹਰ ਸੀਤੋ ਰੋਡ ਵਾਲਾ, ਉੱਥੇ ਕਾਰਨਰ ਤੇ ਆਪਣੀ ਏਜੰਸੀ ਡੀਲਰ।
ਹਾਂਜੀ ਤੇ ਇੱਕ ਕੰਟੈਂਟ ਫੋਨ ਨੰਬਰ ਮਤਲਬ ਦੱਸ ਦਿਓ ਮਾੜਾ ਜਿਹਾ।
ਜਿਹੜਾ ਫੋਨ ਨੰਬਰ ਆਪਣਾ ਹੈਗਾ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਾਨਵੇਂ ਚਾਰ ਸੌ ਤੀਹ, ਇਹ ਬਾਈ ਜੀ ਦਾ ਆਪਦਾ ਨੰਬਰ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਜਿਹੜਾ ਮੇਰਾ ਨੰਬਰ ਹੈਗਾ ਉਹ ਹੈਗਾ ਅਠਾਨਵੇਂ ਅੱਠ ਸੌ ਉਨਾਨਵੇਂ ਬਾਰਾਂ ਜ਼ੀਰੋ ਉਣੰਜਾ।
ਠੀਕ।
ਜੇ ਕੋਈ ਵੀ ਜਾਣਕਾਰੀ ਚਾਹੀਏ ਹੋ ਤੁਸੀਂ ਆਪਣੇ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ।
ਠੀਕ। ਬਾਕੀ ਕਿਸਾਨ ਵੀਰੋ, ਜਿਹੜਾ ਫੋਨ ਨੰਬਰ ਆ ਉਹ ਸਕਰੀਨ ਤੇ ਵੀ ਚਲਾ ਦਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।